ਅੱਜ ਵੀ ਆਪਾਂ ਮੋਗੇ ਖੜੇ ਹੋਏ ਆ। ਇਸ ਟਾਈਮ ਮੈਂ ਮੋਗੇ ਸ਼ਹਿਰ ਆਪਦੇ ਖੜਾ ਲੋਕਲ, ਤੇ ਮੋਗਾ ਦੇ ਜੀਟੀ ਰੋਡ ਦੇ ਉੱਤੇ ਆਪਾਂ ਖੜੇ ਆ। ਮੋਗਾ ਤੋਂ ਲੁਧਿਆਣਾ ਨੂੰ ਜਿਹੜਾ ਜੀਟੀ ਰੋਡ ਜਾਂਦਾ, ਇਧਰਲੇ ਬੰਨੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਲੁਧਿਆਣਾ ਤੇ ਆਹ ਮੋਗਾ ਇੱਧਰ ਪਰਲੇ ਬੰਨੇ। ਆਹ ਜਿੱਧਰੋਂ ਬੱਸ ਤੁਰੀ ਆਉਂਦੀ ਹੈ ਮੋਗਾ। ਮੋਗੇ ਦਾ ਫਲਾਈਓਵਰ ਉੱਤਰ ਕੇ ਲਾਸਟ ਫਲਾਈਓਵਰ ਹੀ ਆ ਮੋਗੇ ਦਾ ਇਹ। ਉੱਤਰ ਕੇ ਨਾਲ ਹੀ ਇਹਦੇ ਅੱਗੇ ਇੱਕ ਚੀਜ਼ ਆਪਾਂ ਨੂੰ ਦਿਖਦੀ ਆ, ਜਿਹੜੀ ਕਿ ਅੱਜ ਵੀ ਆਪਣੀਆਂ ਸਾਂਝਾਂ ਦੀ ਗਵਾਹੀ ਭਰਦੀ ਆ। ਇੱਕ ਵਾਰੀ ਮੈਂ ਅੱਗੇ ਵੀ ਵੀਡੀਓ ਦੇ ਵਿੱਚ ਮੀਲ ਪੱਥਰ ਦਿਖਾਇਆ ਸੀ, ਉਹ ਪਰ ਲੁਧਿਆਣੇ ਦੇ ਕੋਲ ਜੇ ਜਾ ਕੇ ਸੀ, ਪਰ ਇਹ ਤਾਂ ਆਪਣੇ ਸ਼ਹਿਰ ਮੋਗੇ ਦੇ ਵਿੱਚ ਹੀ ਆ। ਅਸਲ ਦੇ ਵਿੱਚ ਉਦੋਂ ਵੀ ਮੈਂ ਇਹੀ ਚੀਜ਼ ਲੱਭ ਰਿਹਾ ਸੀ, ਪਰ ਲੱਭਦੇ ਲੱਭਦੇ ਅਸੀਂ ਪਹੁੰਚ ਗਏ ਲੁਧਿਆਣੇ, ਪਰ ਅੱਜ ਮੋਗੇ ਦੇ ਸ਼ਹਿਰ ਦੇ ਵਿੱਚ ਆਪਣੇ ਲੋਕਲੀ ਇਹ ਚੀਜ਼ ਆਪਾਂ ਨੂੰ ਵੇਖਣ ਨੂੰ ਮਿਲੂਗੀ ਤੇ ਮੈਂ ਤੁਹਾਨੂੰ ਵੀ ਵਿਖਾਉਣੀ ਚਾਹਾਂਗਾ ਇੱਕ ਵਾਰੀ। ਆ ਦੇਖੋ, ਮੋਗੇ ਅੱਜ ਆਪਾਂ ਖੜੇ ਆ ਤੇ ਇੱਥੇ ਨਾ ਇੱਕ ਹੋਰ ਮੀਲ ਪੱਥਰ ਪੁਰਾਤਨ ਆਪਾਂ ਨੂੰ ਦੇਖਣ ਨੂੰ ਮਿਲਿਆ, ਜਿਹੜਾ ਅੱਜ ਵੀ ਆਪਣੀਆਂ ਸਾਂਝਾਂ ਦੀ ਗਵਾਹੀ ਭਰਦਾ। ਤੇ ਫਿਰੋਜ਼ਪੁਰ ਅਠੱਤੀ ਮੀਲ ਤੇ ਮੋਗਾ ਇੱਥੋਂ ਆਪਣਾ ਸ਼ਹਿਰ ਜਿਹੜਾ ਆਪਦਾ ਮੋਗਾ ਇੱਥੋਂ ਚਾਰ ਮੀਲ ਆ ਤੇ ਫਿਰੋਜ਼ਪੁਰ ਅਠੱਤੀ ਮੀਲ ਆ। ਤੇ ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਆ, ਜਿਹੜੀ ਸਾਂਝਾਂ ਦੀ ਗਵਾਹੀ ਭਰਦੀ ਆ, ਇੱਧਰ ਮਾੜਾ ਜਿਹਾ ਨੇੜੇ ਲੈ ਕੇ ਆ ਲਾ ਵਾ ਕੈਮਰਾ। ਇਹਦੇ ਉੱਪਰਲੇ ਬੰਨੇ ਨਾ ਟੌਪ ਦੇ ਉੱਤੇ ਆਹ ਦੇਖੋ, ਹੁਣ ਘੱਟਾ ਘੁੱਟਾ ਪਿਆ ਹੈ, ਕਾਫੀ ਪੁਰਾਣਾ, ਇਹਨੂੰ ਕੋਈ ਰੀਪੇਂਟ ਨਹੀਂ ਕੀਤਾ ਗਿਆ। ਲਾਹੌਰ ਸਤਾਸੀ ਕਿਲੋਮੀਟਰ ਇੱਥੋਂ ਲਿਖਿਆ ਜੀ, ਆ ਤੁਸੀਂ ਦੇਖ ਸਕਦੇ ਹੋ ਲਾਹੌਰ ਸਤਾਸੀ ਕਿਲੋਮੀਟਰ ਇੱਥੋਂ ਲਿਖਿਆ। ਇਹ ਹੁਣ ਫੇਰ ਉਹੀ ਸ਼ੰਕਾ ਖੜੀ ਹੁੰਦੀ ਆ ਵੀ ਪਤਾ ਨਹੀਂ ਲਾਹੌਰ ਸਤਾਸੀ ਕਿਲੋਮੀਟਰ ਹੈ ਕਿ ਮੀਲ ਆ ਕਿ ਕੋਹ ਲਿਖੇ ਨੇ, ਹਨਾ। ਮੇਰੇ ਖਿਆਲ ਤਾਂ ਇਹ ਮੀਲ ਦੱਸਿਆ ਤੇ ਕੁਝ ਵੀ ਆ, ਪਰ ਇਹ ਚੀਜ਼ ਆਪਣੀਆਂ ਸਾਂਝਾਂ ਦੀ ਗਵਾਹੀ ਭਰਦੀ ਆ। ਅੱਜ ਵੀ ਮੋਗੇ ਦੇ ਵਿੱਚ ਮੌਜੂਦ ਖੜੀ ਆ, ਉਨ ਬਿਨ ਖੜੀ ਆ, ਹਜੇ ਤੱਕ ਇਹਨੂੰ ਮਤਲਬ ਕੋਈ ਇਹਨੂੰ ਨੁਕਸਾਨ ਨਹੀਂ ਪਹੁੰਚਿਆ, ਨਾ ਹੀ ਇਹ ਢੱਠੀ ਆ ਨਾ ਟੁੱਟੀ ਆ, ਮਜ਼ਬੂਤ ਬਹੁਤ ਬਣਿਆ। ਮੈਂ ਸਰਚ ਫਿਰ ਇੱਕ ਵਾਰੀ ਤੁਹਾਨੂੰ ਦਿਖਾ ਦਿੰਨਾ। ਤੇ ਇਹ ਚੀਜ਼ ਜਦੋਂ ਇਹੋ ਜਿਹੀ ਚੀਜ਼ ਕੋਈ ਦਿਖਦੀ ਆ ਤਾਂ ਮੇਰਾ ਮਤਲਬ ਮਨ ਨੂੰ ਬੜਾ ਸਕੂਨ ਮਿਲਦਾ ਤੇ ਮੱਲੋ ਮੱਲੀ ਵੀਡੀਓ ਬਣਾਉਣ ਨੂੰ ਜੀ ਕਰ ਪੈਂਦਾ। ਸੋ ਇਸ ਕਰਕੇ ਵੀਡੀਓ ਬਣਾਇਆ ਗਿਆ। ਮੋਗਾ ਦੇ ਜਿਹੜੇ ਲੋਕਲ ਨਿਵਾਸੀ ਨੇ ਵਾਰੀ ਲੰਘੇ ਹੋਣਗੇ ਜਾਂ ਆਉਂਦੇ ਜਾਂਦੇ ਰਹਿਣਗੇ, ਬਹੁਤ ਘੱਟ ਲੋਕਾਂ ਨੂੰ ਫਿਰ ਵੀ ਪਤਾ ਵੀ ਇਹ ਚੀਜ਼ ਮੋਗੇ ਦੇ ਵਿੱਚ ਅੱਜ ਵੀ ਮੌਜੂਦ ਹੈ। ਸੋ ਇਹ ਸੀ ਅੱਜ ਦੀ ਚੀਜ਼, ਇੰਨੀ ਕੁ ਵੀਡੀਓ ਅੱਜ ਦੀ। ਬਾਕੀ ਮੈਂ ਪਿੱਛੋਂ ਵੀ ਵਿਖਾ ਦੇਣਾ, ਪਿੱਛੋਂ ਇਹ ਖਾਲੀ ਆ ਪਹਿਲੇ ਮੀਲ ਪੱਥਰ ਤਰ੍ਹਾਂ ਹੀ, ਤੇ ਪਰ ਉਂਝ ਇਹ ਬਣਿਆ ਬਹੁਤ ਮਜ਼ਬੂਤ ਹੁੰਦਾ। ਠੀਕ ਆ ਜੀ, ਇਹ ਸੀ ਅੱਜ ਦੀ ਵੀਡੀਓ ਦੋਸਤੋ। ਜਾਣਕਾਰੀ ਕਿਵੇਂ ਲੱਗੀ ਜਰੂਰ ਦੱਸਿਓ।